ਇਹ ਜੋ ਟਰੈਕਟਰ ਟਰਾਲੀ ਆਪ ਜੀ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਟਰੈਕਟਰ ਟਰਾਲੀ ਜਿਹਨੂੰ ਕਿ ਬੀਤੇ ਦਿਨ ਰਾਜਪੁਰਾ ਦੇ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਵਾਰਡ ਨੰਬਰ 14 ਨਿਊ ਗੁਰੂ ਅਰਜਨ ਦੇਵ ਕਲੋਨੀ ਦੇ ਰਹਿਣ ਵਾਲੇ ਕੁਲਵਿੰਦਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਇਸ ਆਰੋਪ ਦੇ ਤਹਿਤ ਫੜ ਕੇ ਰਾਜਪੁਰਾ ਦੀ ਨਗਰ ਕੌਂਸਲ ਲੈ ਕੇ ਆਏ ਸੀ ਕਿ ਉਕਤ ਵਾਰਡ ਨੰਬਰ 14 ਨਿਊ ਗੁਰੂ ਅਰਜਨ ਦੇਵ ਕਲੋਨੀ ਦੇ ਵਿੱਚ ਬਣ ਰਹੀ ਇੰਟਰਲੌਕਿੰਗ ਟਾਈਲਾਂ ਨੂੰ ਲਾਉਣ ਤੋਂ ਪਹਿਲਾਂ ਜੋ ਇੱਥੋਂ ਲਾਲ ਇੱਟਾਂ ਕੱਢੀਆਂ ਗਈਆਂ ਨੇ ਅਤੇ ਉਹ ਨਗਰ ਕੌਂਸਲ ਦੇ ਗੋਦਾਮ ਦੇ ਵਿੱਚ ਜਮ੍ਹਾਂ ਨਾ ਕਰਵਾ ਕੇ ਉਕਤ ਟਰੈਕਟਰ ਟਰਾਲੀ ਦੇ ਵਿੱਚ ਭਰ ਕੇ ਖੁਰਦ-ਬੁਰਦ ਕੀਤੀਆਂ ਜਾ ਰਹੀਆਂ ਸੀ, ਜਿਸ ਦੀ ਸ਼ਿਕਾਇਤ ਕੁਲਵਿੰਦਰ ਸਿੰਘ ਦੇ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਨੂੰ ਕੀਤੀ ਗਈ, ਜਿਸ ਤੋਂ ਬਾਅਦ ਉਕਤ ਟਰੈਕਟਰ ਟਰਾਲੀ ਨੂੰ ਲਾਲ ਇੱਟਾਂ ਸਮੇਤ ਨਗਰ ਕੌਂਸਲ ਦੇ ਵਿੱਚ ਲਿਆਂਦਾ ਗਿਆ। ਬਾਅਦ ਦੇ ਵਿੱਚ ਛਾਣਬੀਣ ਕਰਨ ਤੋਂ ਬਾਅਦ ਉਕਤ ਟਰੈਕਟਰ ਟਰਾਲੀ ਨੂੰ ਛੱਡ ਦਿੱਤਾ ਗਿਆ। ਜਦੋਂ ਉਕਤ ਲਾਲ ਇੱਟਾਂ ਦੀ ਭਰੀ ਟਰੈਕਟਰ ਟਰਾਲੀ ਦੇ ਬਾਰੇ ਸ਼ਿਕਾਇਤਕਰਤਾ ਕੁਲਵਿੰਦਰ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਵਾਰਡ ਨੰਬਰ 14 ਦੇ ਮੌਜੂਦਾ ਐਮਸੀ ਗੁਰਧਿਆਨ ਸਿੰਘ ਜੋਗਾ ਦੇ ਉੱਪਰ ਇਲਜ਼ਾਮ ਲਗਾਏ ਨੇ ਅਤੇ ਕਿਹਾ ਹੈ ਕਿ ਸਾਡੇ ਵਾਰਡ ਦੇ ਐਮਸੀ ਗੁਰਧਿਆਨ ਸਿੰਘ ਜੋਗਾ ਨੇ ਸਾਡੀ ਕਲੋਨੀ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਵੱਲੋਂ ਇੱਥੋਂ ਲਾਲ ਇੱਟਾਂ ਚੁਕਵਾ ਕੇ ਕਥਿਤ ਤੌਰ ਤੇ ਵੇਚ ਦਿੱਤੀਆਂ ਗਈਆਂ ਨੇ। ਇਸ ਦੇ ਬਾਰੇ ਵਿੱਚ ਨਗਰ ਕੌਂਸਲ ਨੂੰ ਕੋਈ ਜਾਣਕਾਰੀ ਨਹੀਂ ਹੈ। ਤਾਂ ਇਸ ਦੇ ਬਾਰੇ ਵਿੱਚ ਮੈਂ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਨੂੰ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਨਰਿੰਦਰ ਸ਼ਾਸਤਰੀ ਲਾਲ ਇੱਟਾਂ ਦੇ ਨਾਲ ਭਰੀ ਟਰਾਲੀ ਨੂੰ ਲੈ ਕੇ ਨਗਰ ਕੌਂਸਲ ਪਹੁੰਚੇ। ਉਹਨਾਂ ਆਪਣੇ ਐਮਸੀ ਗੁਰਧਿਆਨ ਸਿੰਘ ਜੋਗਾ ਤੇ 20 ਲੱਖ ਰੁਪਏ ਦੀਆਂ ਲਾਲ ਇੱਟਾਂ ਵੇਚਣ ਦਾ ਵੀ ਇਲਜ਼ਾਮ ਲਗਾਇਆ। ਉਹਨਾਂ ਨੇ ਉਕਤ ਮਾਮਲੇ ਦੀ ਜਾਂਚ ਕਰਵਾਉਣ ਤੋਂ ਬਾਅਦ ਕੜੀ ਕਾਰਵਾਈ ਦੀ ਵੀ ਮੰਗ ਕੀਤੀ ਹੈ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੀ ਨਾਮ ਹੈ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਕੁਲਵਿੰਦਰ ਸਿੰਘ, ਪੰਚ, ਨਿਊ ਗੁਰੂ ਅਰਜਨ ਦੇਵ ਕਲੋਨੀ, rajpura ਟਾਊਨ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਇਹ ਅੱਜ
ਇਹ ਨੀਲਪੁਰ ਦੇ ਨਾਲ ਵਾਰਡ ਸੀ, ਵਾਰਡ ਨੰਬਰ 9। ਮੈਂ ਵਾਰਡ ਨੰਬਰ 9 ਮੇਰੇ ਕੋਲ ਸੀ, ਹੁਣ ਜੋ ਕਿ ਵਾਰਡ ਨੰਬਰ 14 ਬਣ ਗਿਆ। ਸਾਡੀ ਕਲੋਨੀ ਨੂੰ ਹਮੇਸ਼ਾ ਇਹਨਾਂ ਨੇ ਹਰ ਵਾਰੀ ਇਹੀ ਕੰਮ ਕਹਿ ਕੇ ਕਦੀ ਉਹ ਵਾਰਡ ਨਾਲ ਜੋੜ ਦਿੰਦੇ ਨੇ। ਜਦੋਂ ਅਸੀਂ ਵਿਕਾਸ ਕਰਨ ਵਾਸਤੇ ਜਸਵਿੰਦਰ ਸਿੰਘ ਜੱਸੀ ਸਰਪੰਚ ਚੁਣਿਆ ਸੀ, ਉਹਨੂੰ ਨੀਲਪੁਰ 'ਚ ਬਹੁਤ ਵਾਰੀ ਕਿਹਾ ਵੀ ਵੀਰ ਜੀ, ਵੀ ਤੁਸੀਂ ਸਾਡੇ ਕਲੋਨੀ ਦਾ ਵਿਕਾਸ ਕਰਾਓ। ਉਹਨੇ 5 ਸਾਲ ਹੱਥ ਨਹੀਂ ਸਾਨੂੰ ਫੜਾਇਆ, ਜੋ ਕਿ ਹੁਣ ਉਹ ਸੁਵਿਧਾ ਕੁਝ ਗਲੀਆਂ ਇਹ ਜਿਹੜਾ ਐਮਸੀ ਸਾਹਿਬ ਹੈ, ਇਹਨਾਂ ਨੇ ਸਾਡੀ ਕਲੋਨੀ ਦੇ ਨਾਲ ਧੋਖਾ ਕੀਤਾ। ਧੋਖਾ ਇਹ ਕੀਤਾ, ਜਿਹੜੀਆਂ ਇੱਟਾਂ ਪੱਟ ਕੇ ਤੇ ਇਹਨਾਂ ਨੇ ਵੇਚ ਦਿੱਤੀਆਂ, ਜੋ ਕਿ ਕਮੇਟੀ ਨੂੰ ਪਤਾ ਵੀ ਨਹੀਂ ਹੈਗਾ, ਨਾ ਪ੍ਰਧਾਨ ਸਾਹਿਬ ਨੂੰ ਪਤਾ, ਨਾ ਈਓ ਸਾਹਿਬ ਨੂੰ ਪਤਾ, ਨਾ ਕਿਸੇ ਅਧਿਕਾਰੀ ਨੂੰ ਪਤਾ ਵੀ ਇੱਟਾਂ ਕਿੱਥੇ ਜਾ ਰਹੀਆਂ। ਮੈਂ ਸੋਚਿਆ ਕੁਝ ਦਿਨ ਪਹਿਲਾਂ ਕੁਝ ਗਲੀਆਂ ਬਣ ਗਈਆਂ ਮੇਰੀਆਂ, ਮੈਂ ਸੋਚਿਆ ਵੀ ਜਿਹੜੀਆਂ ਇੱਟਾਂ ਕਮੇਟੀ ਪੱਟ ਕੇ ਲਿਜਾ ਰਹੀ ਹੈ ਵੀ ਕੁਛ ਕੀ ਪਤਾ ਕਿ ਚੰਗੇ ਪਾਸੇ ਲਾਉਂਦੀ ਹੋਣਗੇ, ਪਰ ਅੱਜ ਮੈਂ ਪੜਤਾਲ ਕਰਨ ਆਇਆ ਕਮੇਟੀ ਦੇ ਅੰਦਰ ਤਾਂ ਕਮੇਟੀ ਦੇ ਅਧਿਕਾਰੀਆਂ ਨੇ, ਜਈ ਸਾਹਿਬ ਨੇ, ਈਓ ਸਾਹਿਬ ਨੇ ਮੈਨੂੰ ਜਈ ਸਾਹਿਬ ਕੋਲ ਭੇਜਿਆ। ਜਈ ਸਾਹਿਬ ਕੋਲ ਮੈਂ ਪ੍ਰਧਾਨ ਸਾਹਿਬ ਕੋਲ ਆਇਆ, ਜੋ ਕਿ ਮੌਜੂਦਾ ਇਹ ਟਰਾਲੀ ਦੀਆਂ ਇੱਟਾਂ ਵਾਲੀਆਂ ਪਟਵਾਈਆਂ ਨੇ ਜਿਹੜੀਆਂ ਵੇਚ ਚੁੱਕੇ ਨੇ, 20 ਲੱਖ ਦੀ ਇੱਟ ਵੇਚ ਚੁੱਕਾ ਐਮਸੀ ਸਾਹਿਬ, ਜੋ ਕਿ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਭੇਜਿਆ ਜਾਵੇ। ਜਿੱਥੇ ਇੱਟਾਂ ਵਿਕੀਆਂ ਨੇ ਉਹਨਾਂ ਨੂੰ ਵੀ ਬੰਦ ਕੀਤਾ ਜਾਵੇ, ਇਹਨਾਂ ਨੂੰ ਵੀ ਬੰਦ ਕੀਤਾ ਜਾਵੇ ਔਰ ਜੋਗਾ ਸਾਹਿਬ ਨੂੰ ਸਸਪੈਂਡ ਕੀਤਾ ਜਾਵੇ।
ਦੂਜੇ ਪਾਸੇ ਜਦੋਂ ਸਾਡੇ ਵੱਲੋਂ ਉਕਤ ਮਾਮਲੇ ਬਾਰੇ ਵਾਰਡ ਨੰਬਰ 14 ਦੇ ਮੌਜੂਦਾ ਐਮਸੀ ਗੁਰਧਿਆਨ ਸਿੰਘ ਜੋਗਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਆਪਣੇ ਉੱਪਰ ਲਗਾਏ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਅਤੇ ਝੂਠਾ ਦੱਸਿਆ। ਕਿਹਾ ਕਿ ਮੈਂ ਤਾਂ ਆਪਣੇ ਵਾਰਡ ਦਾ ਐਮਸੀ ਹਾਂ, ਇੱਟਾਂ ਵੇਚਣਾ ਜਾਂ ਨਾ ਵੇਚਣਾ ਠੇਕੇਦਾਰ ਅਤੇ ਨਗਰ ਕੌਂਸਲ ਦਾ ਕੰਮ ਹੈ, ਇਸ ਦੇ ਵਿੱਚ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਨੇ ਕਿਹਾ ਕਿ ਕੁਲਵਿੰਦਰ ਸਿੰਘ ਇੱਕ ਝੂਠਾ ਵਿਅਕਤੀ ਹੈ, ਉਹ ਇਹੋ ਜਿਹੀਆਂ ਝੂਠੀਆਂ ਸ਼ਿਕਾਇਤਾਂ ਕਰਕੇ ਵਾਰਡ ਦਾ ਵਿਕਾਸ ਰੋਕਣਾ ਚਾਹੁੰਦਾ ਹੈ। ਉਹਨਾਂ ਕਿਹਾ ਕਿ ਇਹ 20 ਲੱਖ ਰੁਪਏ ਦੇ ਜੋ ਇਲਜ਼ਾਮ ਲਗਾਏ ਗਏ ਨੇ, ਉਹ ਵੀ ਝੂਠੇ ਨੇ। ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਸੋ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੀ ਨਾਂ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਧਿਆਨ ਸਿੰਘ ਜੋਗਾ ਹੈ, 14 ਵਾਰਡ ਤੋਂ ਐਮਸੀ ਹਾਂ ਜੀ।
ਇਹ ਕੁਲਵਿੰਦਰ ਸਿੰਘ ਹੈਗੇ ਤੁਹਾਡੇ ਵਾਰਡ ਦੇ ਕੋਈ ਰਹਿਣ ਵਾਲੇ, ਉਹ ਤੁਹਾਡੇ ਤੇ ਆਰੋਪ ਲਾ ਰਹੇ ਆ ਕਿ ਜਿਹੜੀ ਸੜਕ ਬਣ ਰਹੀ ਹੈ ਉਹਦੀ ਇੱਟਾਂ ਜਿਹੜੀਆਂ ਹੈ।
ਦੇਖੋ ਸਰ ਜੀ, ਤਾਂ ਗੱਲ ਕਿਆ ਦੇਖੋ ਗੱਲ ਕਿਆ
ਇੱਟਾਂ ਜਿਹੜੀਆਂ ਹੈਗੀਆਂ, ਇੱਕ ਮਿੰਟ, ਜਿਹੜੀ ਇੱਟਾਂ ਹੈਗੀਆਂ ਉਹ ਟਰਾਲੀ ਜਿਹੜੀ ਹੈ ਫੜ ਕੇ ਸ਼ਾਸਤਰੀ ਜੀ ਦਫ਼ਤਰ ਲੈ ਕੇ ਗਏ ਸੀਗੇ ਤੇ ਉਹ ਜਿਹੜੀ ਹੈਗੀ ਹੈ ਇਹ ਖੁਰਦ-ਪੁਰਦ ਕਰ ਰਹੇ ਸੀਗੇ ਇੱਟਾਂ, ਤੇ ਉਹ ਕਹਿੰਦੇ ਕਿ ਠੇਕਾ ਵੀ ਤੁਹਾਡੇ ਕੋਲ ਆ, 20 ਲੱਖ ਦਾ ਆਰੋਪ ਲਾ ਰਹੇ ਤੁਹਾਡੇ ਤੇ ਵੀ 20 ਲੱਖ ਰੁਪਏ ਦੀ ਇੱਟਾਂ ਵੇਚ ਗਏ ਇਹ।
ਸਰ ਜੀ, ਨਾ ਤੇ ਮੇਰੇ ਕੋਲ ਠੇਕਾ ਹੈ, ਨਾ ਮੈਂ ਕੋਈ ਕਰ ਰਿਹਾ ਕੰਮ। ਮੈਂ ਤਾਂ ਉੱਥੇ ਮਿਹਨਤ ਕਰ ਰਿਹਾ, ਕੰਮ ਕਰਵਾ ਰਿਹਾ ਵਾਰਡ ਦਾ।
ਹਾਂਜੀ ਹਾਂਜੀ
ਉਹ ਝੂਠਾ ਬੰਦਾ ਹੈ, ਐਵੇਂ ਇਲਜ਼ਾਮ ਲਾਈ ਜਾਂਦਾ। ਅਸੀਂ ਧੱਕੇ ਨਾਲ ਉੱਥੇ ਕੰਮ ਕਰਵਾ ਰਹੇ ਹਾਂ, ਉੱਥੇ ਮਿੰਨਤਾਂ ਕਰ ਕਰਕੇ ਲੋਕਾਂ ਦੀਆਂ ਉਹਦਾ ਕੰਮ ਕਰਾ ਰਿਹਾ। ਮੇਰੇ ਕੋਲ ਨਾ ਲੈਣਾ ਨਾ ਦੇਣਾ, ਨਾ ਮੈਂ ਕੰਮ ਕਰ ਰਿਹਾ ਉੱਥੇ। ਮੈਂ ਤਾਂ ਐਮਸੀ ਹਾਂ, ਨਾ ਸਾਡਾ ਕੋਈ ਲਾਇਸੈਂਸ ਹੈ, ਨਾ ਸਾਡਾ ਕੁਛ ਹੈ। ਠੇਕੇਦਾਰ ਕੰਮ ਕਰ ਰਹੇ ਨੇ, ਉਹ ਜਾਣ ਜਾਂ ਆਪਣੇ ਅਫਸਰ ਜਾਣ।
ਇਹ ਕਿਹਦੀਆਂ ਟਰਾਲੀਆਂ ਸੀਗੀਆਂ ਜੀ ਉਧਰ ਨੂੰ?
ਤੇ ਉੱਥੇ ਆਪਣੀ ਉਹ ਲੇਬਰ ਵਾਲਾ ਕੋਈ ਹੈਗਾ ਰਾਜੂ, ਉਹਦੇ ਟਰਾਲੀਆਂ ਨੇ।
ਹਾਂਜੀ ਹਾਂਜੀ। ਤੇ ਠੇਕਾ ਕਿਹਦੇ ਕੋਲ ਹੈ ਜੀ?
ਇਹ ਮੁਕੇਸ਼ ਹੋਣਾਂ ਕੋਲ ਠੇਕਾ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਡੇ ਤੇ ਆਰੋਪ ਲੱਗ ਰਹੇ?
ਅਸੀਂ ਕਿਆ ਕਹਿਣਾ, ਸਾਡੇ ਕੋਲ ਦੇਖੋ ਜਾਂ ਸਾਡੇ ਕੋਲ ਸਬੂਤ ਕਰੋ ਜੀ। ਸਾਡਾ ਕੋਈ ਨਾ ਉੱਥੇ ਲੈਣਾ ਨਾ ਦੇਣਾ, ਨਾ ਹੀ ਇੱਥੇ ਉੱਥੇ ਮਿਹਨਤ ਕਰ ਕੇ ਕੰਮ ਕਰਵਾ ਰਹੇ ਹਾਂ ਜੀ। ਦੇਖੋ ਜੀ, ਬਾਕੀ ਦੇਖੋ ਅਫਸਰ ਜਾਣ, ਉੱਥੇ ਟੈਂਡਰ ਪਾਸ ਕਰਿਆ ਪਿਆ ਉਹਨਾਂ ਨੇ। ਸਾਡਾ ਫਰਜ਼ ਹੈ ਕੰਮ ਉੱਥੇ ਚੱਕਰ ਮਾਰਨਾ, ਸਾਡਾ ਕੰਮ ਕਰਾਉਣਾ ਫਰਜ਼ ਹੈ। ਠੇਕੇਦਾਰ ਜਾਣ, ਉਹਨਾਂ ਦੀ ਚੀਜ਼ ਹੈ, ਉਹ ਵੇਚਣ, ਜੋ ਮਰਜ਼ੀ ਕਰਨ, ਉਹਨਾਂ ਦਾ ਕੰਮ ਹੈ। ਸਾਡਾ ਕੰਮ ਹੈ ਉੱਥੇ ਕੰਮ ਦੇ ਚੱਕਰ ਮਾਰਨਾ, ਇਹ ਕੰਮ ਸਹੀ ਕਰਾਉਣਾ, ਸਹੀ ਢੰਗ ਨਾਲ ਕਰਾਉਣਾ।
ਨਾਲੇ ਉਹ ਇਹ ਵੀ ਆਰੋਪ ਲਾ ਰਹੇ ਕਿ ਜੋਗਾ ਜੀ ਸਾਡੇ ਕਹਿਣ ਤੋਂ ਕੋਈ ਕੰਮ ਨਹੀਂ ਕਰਦੇ, ਆਪਣੀ ਮਰਜ਼ੀ ਕਰਦੇ ਆ ਸਾਰੀ ਮਹੱਲੇ ਵਾਲਿਆਂ ਦੇ।
ਨਹੀਂ ਨਹੀਂ, ਦੇਖੋ ਗੱਲ ਦੱਸਾਂਗੀ ਸਰ ਜੀ, ਮੇਰੀ ਸੁਣੋ, ਮਸੀ ਦੇ ਕਲੋਨੀ ਆਈ ਏ, ਮਸੀ ਤੇ ਕੰਮ ਕਰਵਾ ਰਹੇ ਉੱਥੇ। ਪਹਿਲੀ ਗੱਲ ਤਾਂ ਜਲਦੀ ਆ ਕਰਨ ਨਹੀਂ ਦਿੰਦੇ ਕੰਮ। ਜੇ ਅਸੀਂ ਮਿਹਨਤ ਕਰਕੇ ਕੰਮ ਕਰਵਾ ਰਹੇ ਹਾਂ ਤਾਂ ਉਹ ਲੋਕ ਕਰਨ ਨਹੀਂ ਦਿੰਦੇ ਵਿੱਚ। ਜੇ ਉਹਨਾਂ ਨਹੀਂ ਕਰਾਉਣਾ, ਉਹਨਾਂ ਦੀ ਮਰਜ਼ੀ ਹੈ, ਅਸੀਂ ਕੰਮ ਬੰਦ ਕਰਾ ਦਾਂਗੇ, ਸਾਡਾ ਕੀ ਲੈਣਾ।
ਹਾਂਜੀ।
ਕੋਈ ਵੀ ਅਫਸਰ ਨੇ।
ਤੇ ਇਹ ਸ਼ਖਸ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਤੇ ਆਰੋਪ ਲਾ ਰਿਹਾ?
ਇਹ ਸ਼ਖਸ ਬੜਾ ਝੂਠਾ ਜੀ। ਇਹ ਸਾਰੇ ਬਾਕੀ ਗਲੀ ਮੁਹੱਲੇ ਤੋਂ ਪਤਾ ਕਰ ਲਓ ਜਾ ਕੇ, ਉੱਥੇ ਇਹ ਪਤਾ ਕਰੋ ਵੀ ਇਹ ਹਰ ਪਾਸੇ ਪਾਰਟੀ ਜਾਂਦਾ, ਕਦੇ ਕਿਹੜੀ ਪਾਰਟੀ ਚਲਾ ਜਾਂਦਾ, ਕਿਹੜੀ ਪਾਰਟੀ ਜਾਂਦਾ।
ਹੂੰ ਹੂੰ। ਹਾਂਜੀ ਹਾਂਜੀ।
ਇਹਨੂੰ ਸਾਰੇ ਬੰਦਿਆਂ ਨਾਲ ਲੜਦਾ, ਨਾ ਇਹਦੇ ਘਰ ਦੀ ਬਣਦੀ ਏ, ਨਾ ਬਾਹਰ ਬਣਦੀ ਏ। ਉੱਥੋਂ ਜਾ ਕੇ ਪੁੱਛ ਲਓ ਜਾ ਕੇ, ਜੇ ਕੋਈ ਸਬੂਤ ਹੈ ਕੋਈ ਹੈਗਾ ਤਾਂ ਜਾ ਕੇ ਗੱਲ ਕਰ ਲਓ ਜਾ ਕੇ।
ਠੀਕ।
ਹਾਂਜੀ।
ਦੂਜੇ ਪਾਸੇ ਜਦੋਂ ਇਸ ਮਾਮਲੇ ਦੇ ਵਿੱਚ ਨਗਰ ਕੌਂਸਲ ਦੇ ਜੇਈ ਗੌਰਵ ਕੁਮਾਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਲਵਿੰਦਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਨਗਰ ਕੌਂਸਲ ਪ੍ਰਧਾਨ ਨਰਿੰਦਰ ਸ਼ਾਸਤਰੀ ਤੇ ਉਹ ਉਕਤ ਲਾਲ ਇੱਟਾਂ ਦੀ ਭਰੀ ਟਰਾਲੀ ਨਗਰ ਕੌਂਸਲ ਦੇ ਵਿੱਚ ਲਿਆਏ ਜ਼ਰੂਰ ਸੀ, ਮਗਰ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਉਕਤ ਲਾਲ ਇੱਟਾਂ ਦੀ ਟਰਾਲੀ ਦੀ ਰਿਕਵਰੀ ਠੇਕੇਦਾਰ ਦੇ ਐਸਟੀਮੇਟ ਦੇ ਵਿੱਚੋਂ ਕੀਤੀ ਜਾਵੇਗੀ। ਉਕਤ ਟਰੈਕਟਰ ਟਰਾਲੀ ਚੋਰੀ ਦੀ ਨਹੀਂ ਹੈ ਅਤੇ ਇਸ ਦੇ ਪੈਸੇ ਠੇਕੇਦਾਰ ਤੋਂ ਕੱਟੇ ਜਾਣਗੇ। ਉਹਨਾਂ ਕਿਹਾ ਕਿ ਠੇਕੇਦਾਰ ਦੇ ਕੋਲ 47 ਲੱਖ ਦਾ ਕੰਮ ਹੈ, ਅਜੇ ਤੱਕ 13 ਲੱਖ ਦਾ ਕੰਮ ਹੋ ਚੁੱਕਿਆ ਹੈ। ਸੋ ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ।
ਨਮਸਕਾਰ ਜੇਈ ਸਾਹਿਬ।
ਨਮਸਕਾਰ ਜੀ।
ਸਰ, ਮੈਂ ਸੰਦੀਪ ਚੌਧਰੀ ਬੋਲ ਰਿਹਾ ਜੀ, News89 Punjab ਤੋਂ ਐਡੀਟਰ।
ਹਾਂਜੀ ਸਰ, ਹਾਂਜੀ।
ਸਰ, ਮੈਂ ਨਾ ਤੁਹਾਡੇ ਨਾਲ ਉਹ ਮਸਲੇ ਤੇ ਗੱਲ ਕਰਨੀ, ਮੈਂ ਸ਼ਾਸਤਰੀ ਜੀ ਕੋਲ ਆਇਆ ਬੈਠਾ ਜੀ ਤੇ ਉਹ ਜਿਹੜੀ ਟਰਾਲੀ ਫੜ ਕੇ ਲੈ ਕੇ ਆਏ ਸੀਗੇ ਉਧਰ ਅਰਜਨ ਦੇਵ ਕਲੋਨੀ ਚੋਂ ਜੀ।
ਜੀ ਜੀ।
ਉਹੀ ਪੁੱਛਣਾ ਚਾਹੁੰਦੇ ਸੀ ਉਦਣ ਵੀ ਜਿਹੜਾ ਹੈਗਾ ਵੀ ਜਦ ਸ਼ਾਸਤਰੀ ਜੀ ਕੋਲ ਤੁਸੀਂ ਉਰੇ ਮੌਜੂਦ ਸੀਗੇ, ਉਸ ਟਾਈਮ ਤੱਕ ਜਿਹੜੀ ਟਰਾਲੀ ਸੀਗੀ ਉਹ ਗਡਾਊਨ ਦੇ ਵਿੱਚ ਉਤਰ ਰਹੀ ਸੀ ਕਿ ਕਿਤੇ ਹੋਰ ਜਾ ਰਹੀ ਸੀਗੀ?
ਸਰ, ਉਹ ਠੇਕੇਦਾਰ ਦੀਆਂ ਇੱਟਾਂ ਸੀ ਜੀ, ਉਹਦੇ ਐਸਟੀਮੇਟ ਦੇ ਵਿੱਚ ਰਿਕਵਰੀ ਹੈਗੀ ਹੈ ਜੀ।
ਹਾਂਜੀ। ਨਹੀਂ ਨਹੀਂ, ਇਹ ਪਹਿਲਾਂ ਤੁਹਾਨੂੰ ਇਸ ਚੀਜ਼ ਦਾ ਪਤਾ ਸੀ ਜਾਂ ਮਤਲਬ ਤੁਹਾਨੂੰ ਬਾਅਦ ਚ ਪਤਾ ਲੱਗਿਆ ਇਨ ਚੀਜ਼ਾਂ ਦਾ?
ਸਰ, ਇਹ ਬਾਅਦ ਚੋਂ ਪਤਾ ਲੱਗਿਆ
ਅੱਛਾ, ਉਸ ਟਾਈਮ ਤੱਕ ਨਹੀਂ ਤੁਹਾਨੂੰ ਪਤਾ ਲੱਗਿਆ ਸੀਗਾ ਮਤਲਬ ਵੀ?
ਜੀ। ਜੀ।
ਅੱਛਾ, ਮਤਲਬ ਇਹ ਕਹਿ ਸਕਦੇ ਵੀ ਉਹ ਟਰਾਲੀ ਜਿਹੜੀ ਸੀ ਚੋਰੀ ਦੀ ਨਹੀਂ ਸੀ?
ਨਹੀਂ ਸਰ, ਚੋਰੀ ਦੀ ਨਹੀਂ ਸੀਗੀ।
ਉਹ ਕੱਟਣਗੇ ਪੈਸੇ ਉਹਦੇ?
100% ਕੱਟਣਗੇ ਸਰ, ਸਰਕਾਰੀ ਰੇਟ ਹੈ ਜੀ ਇਹਦਾ।
ਅੱਛਾ ਅੱਛਾ।
ਸਰਕਾਰੀ ਰੇਟ ਤੇ ਮੇਜ਼ਰਮੈਂਟ ਕਰਕੇ ਇੱਕ ਇੱਕ ਪੈਸਾ ਉਹਦਾ ਡਿਡਕਸ਼ਨ ਹੋਊਗੀ ਉਹਦੀ ਜੀ।
ਸਰ ਸਰ, ਇੱਕ ਮੈਂ ਹੋਰ ਗੱਲ ਪੁੱਛਣਾ ਚਾਹੁੰਦਾ ਸੀ ਵੀ ਮਤਲਬ ਇਹ ਉਸ ਟਾਈਮ ਤੱਕ ਤਾਂ ਨਹੀਂ ਸੀਗਾ ਵੀ ਜਦ ਤੱਕ ਕਿਸੇ ਨੇ ਉਹ ਟਰਾਲੀ ਫੜੀ ਨਹੀਂ, ਜੇ ਨਾ ਫੜੀ ਜਾਂਦੀ ਤਾਂ ਫਿਰ ਇਹੋ ਜਿਹਾ ਕੁਝ ਨਾ ਹੁੰਦਾ ਸੀਨ, ਠੇਕੇਦਾਰ ਉਹ ਜਿਹੜੀਆਂ ਇੱਟਾਂ ਸੀਗੀਆਂ ਖਾ ਜਾਂਦਾ। ਜੇ ਹੁਣ ਫੜੀ ਗਈ, ਜੇ ਹੁਣ ਫੜੀ ਗਈ ਤਾਂ ਆਪਾਂ ਮਤਲਬ ਇਸ ਨੂੰ ਕਾਗਜ਼ਾਂ 'ਚ ਲੈ ਲਿਆ।
ਸਰ, ਇੱਦਾਂ ਦਾ ਕਿਵੇਂ ਖਾ ਜਾਂਦਾ ਸਰ? ਸਰ, ਇੱਦਾਂ ਤਾਂ ਆਪਾਂ ਕੁਛ ਵੀ ਕਹਿ ਸਕਦੇ ਹਾਂ, ਦੇਖੋ ਜਦੋਂ ਤੱਕ ਬਿੱਲ ਫਾਈਨਲ ਨਹੀਂ ਹੁੰਦਾ ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇੱਦਾਂ ਹੋਊਗਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੰਮ ਉਹਦਾ ਚੱਲ ਰਿਹਾ ਜੀ, 47 ਲੱਖ ਰੁਪਏ ਦਾ ਕੰਮ ਹੈ, 13 ਲੱਖ ਰੁਪਇਆ ਤੱਕ ਦਾ ਸਰ ਹਜੇ ਉਹਨੇ ਕੰਮ ਕੀਤਾ ਉੱਥੇ।
ਅੱਛਾ। ਅੱਛਾ। ਠੀਕ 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 ਠੀਕ।
ਕੰਮ ਤਾਂ 47 ਲੱਖ ਦਾ ਜੀ ਉਹਦਾ।
ਠੀਕ ਹੈ, ਠੀਕ ਹੈ ਜੀ, ਠੀਕ।
ਜਦੋਂ ਇਸ ਦੇ ਬਾਰੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸ਼ਾਸਤਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਹ ਮੰਨਿਆ ਕਿ ਉਕਤ ਟਰੈਕਟਰ ਟਰਾਲੀ ਕੁਲਵਿੰਦਰ ਸਿੰਘ ਦੀ ਸ਼ਿਕਾਇਤ ਤੋਂ ਬਾਅਦ ਨਗਰ ਕੌਂਸਲ ਲਿਆਂਦੀ ਗਈ ਸੀ ਅਤੇ ਜਿਸ ਦੀ ਜਾਂਚ ਦੇ ਲਈ ਅਧਿਕਾਰੀਆਂ ਨੂੰ ਲਿਖਿਆ ਗਿਆ ਸੀ। ਉਸ ਤੋਂ ਬਾਅਦ ਪਾਇਆ ਗਿਆ ਕਿ ਉਕਤ ਲਾਲ ਇੱਟਾਂ ਦੇ ਪੈਸੇ ਉਕਤ ਵਾਰਡ ਦੇ ਵਿੱਚ ਕੰਮ ਕਰ ਰਹੇ ਠੇਕੇਦਾਰ ਤੋਂ ਰਿਕਵਰ ਕੀਤੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਨਰਿੰਦਰ ਸ਼ਾਸਤਰੀ ਨੇ ਗੱਲਬਾਤ ਦੇ ਦੌਰਾਨ ਅੱਗੇ ਹੋਰ ਕੀ ਜਾਣਕਾਰੀ ਦਿੱਤੀ।
ਜੀ, ਥੋੜ੍ਹੇ ਦਿਨ ਪਹਿਲਾਂ ਇੱਕ ਟਰਾਲੀ ਫੜ ਕੇ ਲੈ ਕੇ ਆਏ ਸੀਗੇ, ਜਿਸ ਤੋਂ ਉਸ ਟਾਈਮ ਇਹ ਕਿਹਾ ਜਾ ਰਿਹਾ ਸੀ, ਰੌਲਾ ਪਿਆ ਸੀ ਕਿ ਚੋਰੀ ਦੀ ਟਰਾਲੀ ਹੈ, ਵੀ ਇਹ ਇੱਟਾਂ ਵੇਚ ਰਹੇ ਹੈ। ਉਹ ਕੀ ਸੀ ਸਾਰਾ ਮਾਮਲਾ?
ਇਹ 3-4 ਦਿਨ ਪਹਿਲਾਂ ਦੀ ਗੱਲ ਹੈ ਕਿ ਸ਼ਾਮ ਨੂੰ ਅਸੀਂ ਦਫ਼ਤਰ ਬੈਠੇ ਸੀਗੇ ਅਤੇ ਮੇਰੇ ਕੋਲ ਜੇਈ ਸਾਹਿਬ ਵੀ ਬੈਠੇ ਸੀਗੇ ਅਤੇ MC Amar Singh ਬਾਸੀ ਬੈਠੇ ਸੀਗੇ। ਉਦੋਂ ਕੁਲਵਿੰਦਰ ਸਿੰਘ ਦਾ ਨਾਂ ਦਾ ਬੰਦਾ ਉੱਥੋਂ ਆਇਆ ਅਤੇ ਉਹਨੇ ਆ ਕੇ ਜੇਈ ਸਾਹਿਬ ਨੂੰ ਪੁੱਛਣ ਲੱਗਿਆ, ਕਹਿੰਦਾ ਜਿਹੜੀ ਇੱਥੋਂ ਨਿਊ ਗੁਰੂ ਅਰਜਨ ਦੇਵ ਕਲੋਨੀ 'ਚ ਕੰਮ ਚੱਲ ਰਿਹਾ, ਉੱਥੋਂ ਜਿਹੜੀਆਂ ਇੱਟਾਂ ਪੱਟ ਕੇ ਲਿਆ ਰਹੇ ਆ, ਲਾਲ ਇੱਟਾਂ, ਵੀ ਉਹ ਤੁਸੀਂ ਕਮੇਟੀ 'ਚ ਰਖਾ ਰਹੇ ਹੋ, ਕਿੱਥੇ ਰਖਾ ਰਹੇ ਹੋ? ਅਤੇ ਜੇਈ ਕਹਿੰਦਾ ਮੈਨੂੰ ਤਾਂ ਨਹੀਂ ਪਤਾ ਇੱਟਾਂ ਦੇ ਬਾਰੇ ਕੋਈ। ਅਤੇ ਫਿਰ ਮੈਂ ਕਿਤੋਂ ਕਿਹਾ, ਮੈਂ ਸਗੋਂ ਉਹਨੂੰ ਪੁੱਛ ਲਿਆ ਫਿਰ ਮੈਂ, ਭਾਈ ਤੂੰ ਕਿੱਥੇ ਦੀ ਇੱਟਾਂ ਦੀ ਗੱਲ ਕਰ ਰਿਹਾ? ਕਹਿੰਦੇ ਉੱਥੇ ਕੰਮ ਚੱਲ ਰਿਹਾ ਉੱਥੋਂ, ਅਤੇ ਉੱਥੋਂ ਪਹਿਲਾਂ ਪੰਚਾਇਤ 'ਚੋਂ ਉਹ ਜਗ੍ਹਾ ਏਰੀਆ ਸਾਡੇ 'ਚ ਹੋਣਾ ਆ 2019 'ਚ, ਉੱਥੇ ਜਿਹੜੀਆਂ ਇੱਟਾਂ ਸੀ ਲੱਗੀਆਂ, ਲਾਲ ਇੱਟਾਂ ਸੀਗੀਆਂ, ਵੀ ਉਹ ਉੱਥੋਂ ਲੋਕ ਜਿਹੜੇ ਹੈਗੇ ਕੁਛ ਬੰਦੇ ਪੱਟ ਕੇ ਜਿਹੜੇ ਹੈਗੇ ਆ, ਜੇ ਲੇਬਰ ਲੱਗੀ ਹੈ, ਉਹ ਟਰਾਲੀਆਂ ਭਰ ਕੇ ਲਿਜਾ ਰਹੇ ਕੱਢ ਕੇ। ਉਹ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜਿਹੜੀ ਟਾਇਲ ਹੈਗੀ ਹੈ, ਇਹ ਇੱਟ ਹੈਗੀ ਹੈ, ਇਹ ਨਗਰ ਕੌਂਸਲ ਦਫ਼ਤਰ ਜਾ ਰਹੀ ਹੈ। ਉਹ ਬੰਦਾ ਇੱਥੇ ਪੜਤਾਲ ਕਰਨ ਵਾਸਤੇ ਆਇਆ ਸੀ ਵੀ ਆ ਰਹੀ ਨਹੀਂ ਆ ਰਹੀ। ਤਾਂ ਜੇਈ ਸਾਹਿਬ ਨੂੰ ਫਿਰ ਮੈਂ ਕਿਹਾ ਵੀ ਆਪਾਂ ਚਲੋ ਮੌਕੇ ਚੱਲਦੇ ਹਾਂ ਆਪਾਂ। ਅਸੀਂ ਮੌਕੇ ਚਲੇ ਗਏ, ਟਰਾਲੀ ਭਰੀ ਸੀ ਤੇ ਖੜ੍ਹੀ ਸੀ ਉੱਥੇ, ਅਤੇ ਉਹ ਟਰਾਲੀ ਅਸੀਂ ਆਪਣਾ ਲਿਆਏ ਕਮੇਟੀ ਦੇ ਦਫ਼ਤਰ 'ਚ। ਇੱਥੇ ਆ ਕੇ ਮੈਂ ਈਓ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਟਰਾਲੀ ਇੱਥੋਂ ਤੋਂ ਲੈ ਆਏ ਹਾਂ ਔਰ ਉੱਥੇ ਕੋਈ ਬੰਦਾ ਜ਼ਿੰਮੇਵਾਰ ਹੈ ਨਹੀਂ ਸੀਗਾ ਜਿਹੜਾ ਆਪਾਂ ਨੂੰ ਦੱਸੇ ਵੀ ਇਹ ਭਾਈ ਟਰਾਲੀ ਜਿਹੜੀ ਹੈਗੀ ਸਰਕਾਰੀ ਇੱਟ ਹੈਗੀ ਹੈ, ਵੀ ਇਹਦਾ ਕੀ ਕਰ ਰਹੇ ਆ, ਕਿਉਂ ਕਿੱਥੇ ਲਿਜਾ ਰਹੇ। ਤਾਂ ਉਦੋਂ ਫਿਰ ਈਓ ਸਾਹਿਬ ਨੇ ਔਰ ਜੇਈ ਸਾਹਿਬ ਨੇ ਆ ਕੇ ਦੱਸਿਆ ਕਿ ਜਦੋਂ ਅਸੀਂ ਕੋਈ ਕੰਮ ਨਗਰ ਕੌਂਸਲ ਦਾ ਕਰਦੇ ਹਾਂ, ਜੇ ਇੱਥੋਂ ਕੋਈ ਇੱਟ ਵਗੈਰਾ ਜਾਂ ਕੋਈ ਚੀਜ਼ ਇੱਥੇ ਪੁਰਾਣੀ ਲੱਗੀ ਹੋਈ ਹੈ, ਤਾਂ ਪਹਿਲਾਂ ਅਸੀਂ ਉਸਨੂੰ ਰੀਯੂਜ਼ ਕਰਨ ਵਾਸਤੇ ਕਿਹਾ ਵਾ ਵੀ ਜੇ ਇੱਥੇ ਪੁਰਾਣੀ ਟਾਇਲ ਹੈਗੀ ਤਾਂ ਉੱਥੇ ਪਹਿਲਾਂ ਟਾਇਲ ਪੁਰਾਣੀ ਲਾ ਦਿਓ, ਜੇ ਠੀਕ ਹੈ ਤਾਂ। ਜੇ ਹੋਰ ਕੋਈ ਮਟੀਰੀਅਲ ਨਿਕਲਦਾ ਤਾਂ ਉਹ ਜਿਹੜਾ ਹੈਗਾ ਉਹ ਨਗਰ ਕੌਂਸਲ ਦੇ ਵਿੱਚ ਜਿਹੜੇ ਉਹਨਾਂ ਦੇ CSR rate ਹੈਗੇ ਆ, ਉਹਦੇ ਹਿਸਾਬ ਨਾਲ ਜਿਹੜਾ ਹੈਗਾ ਠੇਕੇਦਾਰ ਦੇ ਬਿੱਲ 'ਚੋਂ ਕਟੌਤੀ ਕਰ ਲਈ ਜਾਂਦੀ ਹੈ, ਕਿ ਕਮੇਟੀ ਦੇ ਕਹਿੰਦੇ ਦਫ਼ਤਰ ਲਿਆ ਕੇ ਸੰਭਾਲਣਾ ਜਿਹੜਾ ਹੈਗਾ ਉਹ ਸਮਾਨ ਨੂੰ ਔਖਾ ਹੈ। ਅਤੇ ਉਹਨਾਂ ਨੇ ਫਿਰ ਇਹ ਆਸ਼ਵਾਸਨ ਦਿੱਤਾ ਕਿ ਉਹ 7 6-7 ਸਾਡੇ MC ਵੀ ਆ ਗਏ ਸੀ ਉਦੋਂ, ਅਤੇ ਉਹਨਾਂ ਨੇ ਈਓ ਸਾਹਿਬ ਨੇ ਇਹ ਦੱਸਿਆ ਕਿ ਜਿਹੜਾ ਜਿੰਨਾ ਵੀ ਕੰਮ ਉੱਥੇ ਹੋਇਆ ਇਸ ਟੈਂਡਰ ਦੇ ਅਗੇਂਸਟ, ਉਹਦੀ ਸਾਰੇ ਦੀ ਪਮਾਇਸ਼ ਕਰਕੇ ਜਿੰਨੀ ਵੀ ਇੱਟ ਦੀ ਗਿਣਤੀ ਬਣੇਗੀ ਵੀ ਉਹ ਜਿਹੜੀ ਸਾਰੀ ਹੈਗੀ ਹੈ, ਨਿਸ਼ਚਿਤ ਤੌਰ ਦੇ ਉੱਤੇ ਅਸੀਂ ਉਹਨਾਂ ਦੇ ਬਿੱਲ 'ਚੋਂ ਠੇਕੇਦਾਰ 'ਤੇ ਲੈਸ ਕਰਾਂਗੇ। ਇੰਨੀ ਇਹੀ ਗੱਲ ਹੋਈ ਸਾਡੀ।
ਸ਼ਾਸਤਰੀ ਜੀ, ਉਸ ਟਾਈਮ ਜੇਈ ਸਾਹਿਬ ਤੁਹਾਡੇ ਕੋਲ ਬੈਠੇ ਸੀਗੇ ਉਰੇ, ਤੇ ਉਸ ਟਾਈਮ ਜਦ ਤੁਸੀਂ ਜੇਈ ਸਾਹਿਬ ਨੂੰ ਇਹ ਗੱਲ ਪੁੱਛੀ ਸੀ ਵੀ ਇਹ ਜਿਹੜੀ ਟਰਾਲੀ ਹੈ ਵੀ ਸਮਾਨ ਕਿਆ ਗਡਾਊਨ ਦੇ ਵਿੱਚ ਜਾ ਰਿਹਾ ਹੈ, ਫਿਰ ਉਹਨਾਂ ਨੇ ਕੀ ਜਵਾਬ ਦਿੱਤਾ ਸੀਗਾ ਤੁਹਾਨੂੰ ਉਸ ਟਾਈਮ?
ਜੀ ਜੀ। ਦੇਖੋ, ਜੇਈ ਸਾਹਿਬ ਨੇ ਕਿਹਾ ਕਿ ਮੈਨੂੰ ਜਾਣਕਾਰੀ ਨਹੀਂ ਹੈ, ਤਾਂ ਹੀ ਅਸੀਂ ਉਹਨਾਂ ਨੂੰ ਨਾਲ ਲੈ ਕੇ ਮੌਕੇ 'ਤੇ ਗਏ ਨਾ।
ਠੀਕ ਹੈ।
ਜੇ ਜੇਈ ਸਾਹਿਬ ਸਾਨੂੰ ਕੋਈ ਉੱਥੇ ਪਹਿਲੇ ਪ੍ਰੋਪਰ ਜਵਾਬ ਦੇ ਦਿੰਦੇ ਇੱਥੇ, ਫਿਰ ਅਸੀਂ ਥੋੜ੍ਹੀ ਇੱਥੇ ਜਾਣਾ ਸੀਗਾ।
ਠੀਕ ਹੈ ਜੀ।
ਇਹ ਗੱਲ।
ਸ਼ਾਸਤਰੀ, ਤੁਸੀਂ ਇਹਦੇ ਪਿੱਛੇ ਕੀ ਦੇਖਦੇ ਹੋ ਵੀ ਮਤਲਬ ਹੁਣ ਜਿਹੜਾ ਹੈ ਇਹ ਮਾਮਲਾ ਕਾਗਜ਼ਾਂ ਦੇ ਵਿੱਚ ਆ ਗਿਆ, ਜੇ ਇਹ ਟਰਾਲੀ ਨਿਕਲ ਜਾਂਦੀ ਹੈ, ਪਹਿਲਾਂ ਜਿਹੜੀਆਂ ਟਰਾਲੀਆਂ ਨਿਕਲੀਆਂ ਹੈਗੀਆਂ ਉਹ ਤੋਂ, ਤੇ ਕੀ ਆਪਾਂ ਸਮਝ ਸਕਦੇ ਹਾਂ ਵੀ ਸ਼ਾਇਦ ਉਹ ਟਰਾਲੀ ਖੁਰਦ ਪੁਰਦ ਵੀ ਹੋ ਸਕਦੀਆਂ ਸੀ?
ਠੀਕ ਹੈ, ਦੇਖੋ, ਇਸ ਤਰ੍ਹਾਂ ਨਾ, ਜਿਹੜਾ ਹੁਣ ਕਾਗਜ਼ਾਂ ਦੇ ਵਿੱਚ ਦੇਖੋ ਜੇਈ ਨੇ ਕੰਮ ਕਰਾਉਣਾ ਉੱਥੇ ਮੌਕੇ 'ਤੇ ਜਾ ਕੇ, ਉਹਨਾਂ ਨੇ ਐਸਟੀਮੇਟ ਬਣਾਇਆ ਪਹਿਲਾਂ, ਉਹ ਦੇਖ ਰਹੇ ਨੇ ਵੀ ਇਹ 'ਚ ਪਹਿਲਾਂ ਮਟੀਰੀਅਲ ਕੀ ਲੱਗਿਆ ਹੋਇਆ ਪਹਿਲਾਂ।
ਹਾਂਜੀ। ਹੂੰ ਹੂੰ ਹੂੰ
ਉਹ ਉਹਨਾਂ ਦੀ ਡਿਊਟੀ ਹੈਗੀ ਹੈ ਕਿ ਉਸ ਨੂੰ ਪਹਿਲਾਂ ਹੀ ਦਰਜ ਕਰ ਲੈਣ ਇਸ ਗੱਲ ਦੇ ਉੱਤੇ, ਤਾਂ ਕਿ ਜਦੋਂ ਉਹਨਾਂ ਦਾ ਬਿੱਲ ਬਣੇ ਤਾਂ ਉਹਨੂੰ ਜਿਹੜਾ ਹੈਗਾ ਉਹਦੇ 'ਚ ਉਹਦੀ ਕੀਮਤ ਜਿਹੜੀ ਹੈਗੀ ਹੈ ਉਹਦੀ ਕਟੌਤੀ ਕਰ ਲੈਣ।
ਮੈਂ
ਜੇ ਠੇਕੇਦਾਰ ਨਹੀਂ ਚਾਹੁੰਦਾ ਕਿ ਮੈਂ ਮਟੀਰੀਅਲ ਨਹੀਂ ਰੱਖਣਾ ਆਪਣੇ ਕੋਲ, ਜਿਹੜੇ ਠੇਕੇਦਾਰ ਠੇਕਾ ਲਿਆ, ਕਿਉਂਕਿ ਮਟੀਰੀਅਲ ਜੇ ਕਿਸੇ ਕੰਮ ਦਾ ਨਾ ਹੋਵੇ, ਮੰਨ ਲਓ ਉੱਥੇ ਚੂਰਾ ਹੀ ਹੁੰਦਾ ਇੱਟਾਂ ਦਾ, ਕੁਛ ਹੋਰ ਹੁੰਦਾ, ਫਿਰ ਉਹ ਰਿਫਿਊਜ਼ ਕਰ ਦਿੰਦਾ, ਫਿਰ ਅਸੀਂ ਉਹ ਜਿਹੜਾ ਹੈਗਾ ਉਹਨੂੰ ਕਮੇਟੀ ਆਪਣੇ ਸਟਾਕ ਦਰਜ ਕਰ ਲੈਂਦੇ ਉਹਨੂੰ ਜਾ ਕੇ।
ਸ਼ਾਸਤਰੀ ਜੀ, ਸਭ ਕੁਝ ਹੁੰਦਾ, ਮੈਂ ਇਹੀ ਪੁੱਛਣਾ ਚਾਹੁੰਦਾ ਤੁਹਾਡੇ ਤੋਂ, ਤੁਸੀਂ ਚੋਰੀ ਫੜੀ ਹੈ, ਉਸ ਬੰਦੇ ਨੇ, ਕੁਲਵਿੰਦਰ ਸਿੰਘ ਨੇ ਚੋਰੀ ਫੜੀ ਹੈ, ਇਹ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਵਾਕਈ ਹੀ ਜੇ ਇਹ ਨਾ ਫੜੀ ਜਾਂਦੀ ਤਾਂ ਸ਼ਾਇਦ ਕੁਝ ਗਲਤ ਕੰਮ ਵੀ ਹੋ ਸਕਦਾ ਸੀਗਾ?
ਦੇਖੋ, ਕੁਲਵਿੰਦਰ ਸਿੰਘ ਨੇ ਸਾਡੇ ਧਿਆਨ 'ਚ ਗੱਲ ਲਿਆਂਦੀ, ਅਸੀਂ ਬਿਨਾਂ ਕਿਸੇ ਦੇਰੀ ਕੀਤੇ ਮੌਕੇ 'ਤੇ ਚਲੇ ਗਏ। ਤਾਂ ਕਿ ਸਾਨੂੰ ਜੇ ਉਹ ਕੰਮ ਨਗਰ ਕੌਂਸਲ ਵਿੱਚ ਹੋ ਰਿਹਾ, ਸਾਨੂੰ ਇੱਕ ਤਾਂ ਉਹਦੀ ਪੂਰੀ ਜਾਣਕਾਰੀ ਮਿਲ ਸਕੇ, ਕਿਉਂਕਿ ਅਸੀਂ ਫੀਲਡ 'ਚ ਹਰ ਟਾਈਮ ਨਹੀਂ ਜਾ ਸਕਦੇ, ਹਰ ਐਡਾ ਵੱਡਾ ਸ਼ਹਿਰ ਹੈਗਾ, ਕੰਮ ਕਈ ਥਾਂ ਕੰਮ ਚੱਲਦੇ ਹੁੰਦੇ। ਉਹਦੇ ਵਾਸਤੇ ਫਿਰ ਮੈਂ ਈਓ ਸਾਹਿਬ ਨੂੰ ਗੱਲ ਕਹੀ ਹੈ ਅਤੇ ਮੈਂ ਆਪਣੇ ਜਿਹੜੇ ਜੇਈ ਹੈਗੇ ਸੰਬੰਧਿਤ, ਉਹਨਾਂ ਨੂੰ ਵੀ ਇਹ ਜਿਹੜੀ ਹੈਗੀ ਹੈ ਇਹ ਹਦਾਇਤ ਕੀਤੀ ਹੈ ਕਿ ਅਜਿਹੇ ਕੰਮ 'ਚ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ ਜਿਹਦਾ ਨਗਰ ਕੌਂਸਲ ਦਾ ਵਿੱਤੀ ਨੁਕਸਾਨ ਹੋਵੇ। ਔਰ ਮੈਂ ਵੀ ਵਿਸ਼ੇਸ਼ ਤੌਰ 'ਤੇ ਹੁਣ ਆਪਣੇ ਆਪ ਨੂੰ ਮੈਂ ਇੱਕ ਦੱਸਦਾ ਵੀ ਮੈਂ ਵੀ ਇਹਨਾਂ ਨੂੰ ਕਹਿ ਤਾ ਵੀ ਜਿੰਨੇ ਕੁ ਕੰਮ ਤੁਹਾਡੇ ਸ਼ੁਰੂ ਹੋਣੇ ਆ, ਤੁਸੀਂ ਮੈਨੂੰ ਪਹਿਲਾਂ ਹੀ ਉਹਦਾ ਦੱਸ ਦੇਣਾ ਵੀ ਉੱਥੇ ਕੀ ਚੀਜ਼ ਹੈਗੀ ਹੈ, ਕੀ ਸਥਿਤੀ ਹੈਗੀ, ਕੋਈ ਮਟੀਰੀਅਲ ਕੱਢਣ ਵਾਲਾ ਉੱਥੋਂ ਹੈਗਾ, ਆਪਣੇ ਲੋੜ ਦਾ ਹੈਗਾ, ਕਿੱਥੇ ਨਹੀਂ ਹੈਗਾ। ਕਿਉਂਕਿ ਕਈ ਵਾਰ ਕਿਆ ਹੁੰਦਾ, ਹੁਣ ਸਾਨੂੰ ਕਈ ਵਾਰ ਮਟੀਰੀਅਲ ਪੁਰਾਣਾ ਲੋੜ ਹੁੰਦਾ, ਕਿਤੇ ਰਿਪੇਅਰ ਦਾ ਕੰਮ ਹੋਣਾ ਕਿਤੇ, ਜਾਂ ਕੋਈ ਛੋਟਾ ਕੋਈ ਸ਼ੋਰਟ ਕਿਸੇ ਦਾ ਆ ਜਾਂਦਾ ਵੀ ਮੇਰਾ ਕੋਈ ਛੋਟਾ ਟੁਕੜਾ ਬਣਾ ਦਿਓ, ਜ਼ਰੂਰੀ ਹੁੰਦਾ, ਫਿਰ ਅਸੀਂ ਪੁਰਾਣਾ ਜਿਹੜੀ ਟਾਈਲਾਂ ਰੀਯੂਜ਼ ਕਰ ਲੈਂਦੇ ਹਾਂ।
ਸ਼ਾਸਤਰੀ, ਜਿੱਥੇ ਪਹਿਲੇ ਵੀ ਕੰਮ ਚੱਲੇ ਹੈ, ਕਿਆ ਤੁਸੀਂ ਹੁਣ ਇਹ ਜਿਹੜਾ ਮਾਮਲਾ ਤੁਹਾਡੇ ਸਾਮਣੇ ਆਇਆ ਹੈ, ਕਿਆ ਤੁਸੀਂ ਉਹਦੀ ਵੈਰੀਫਿਕੇਸ਼ਨ ਕਰੋਗੇ ਵੀ ਮੈਂ ਇਸ ਫਲਾਣੀ ਜਗ੍ਹਾ ਤੇ ਇਹ ਕੰਮ ਹੋਇਆ ਸੀ, ਇੱਥੋਂ ਇਹ ਮਟੀਰੀਅਲ ਨਿਕਲਿਆ ਸੀ, ਕਿਆ ਉਹ ਜਮ੍ਹਾਂ ਹੋਇਆ ਹੈ ਜਾਂ ਨਹੀਂ ਹੋਇਆ, ਜਾਂ ਉਹਦੇ ਇਸ ਤਰ੍ਹਾਂ ਕਲੀਅਰ?
ਸੰਦੀਪ ਜੀ,
ਕਿਉਂਕਿ ਮਲਬੇ ਤਾਂ ਨਿਕਲਦੇ ਆ, ਮਲਬਾ ਵਗੈਰਾ ਹੋਰ ਸਮਾਨ ਵੀ ਤਾਂ ਨਿਕਲਦਾ ਹੀ ਹੈ।
ਕੰਮ ਹੁਣ ਹੋ ਚੁੱਕੇ ਬਹੁਤ ਜ਼ਿਆਦਾ ਪਿੱਛੇ, ਪਿਛਲੇ ਕੁਝ ਟਾਈਮ ਵਿੱਚ ਕਾਫੀ ਕੰਮ ਹੋਏ ਆ, ਪਰ ਮੈਂ ਹੁਣ ਕੋਸ਼ਿਸ਼ ਕਰਾਂਗਾ ਜਿੰਨੇ ਕੁ ਮੇਰੇ ਕੋਲ ਹੋ ਸਕਣਗੇ, ਪਿਛਲੇ ਵੀ ਮੈਂ ਦਰਿਆਫਤ ਕਰਦਾ ਵੀ ਕੀ ਕੀ ਕੁਛ ਹੋਇਆ, ਅੱਗੇ ਵਾਸਤੇ ਉਹ ਚੌਕਸੀ ਰੱਖਾਂਗਾ ਹੀ ਰੱਖਾਂਗਾ ਇਹਦੇ 'ਚ।
ਮਤਲਬ ਕਹਿਣ ਦਾ ਭਾਵ ਹੈ ਕਿ ਜੋ ਕੁਲਵਿੰਦਰ ਸਿੰਘ ਨੇ ਆਪਣੀ ਡਿਊਟੀ ਨਿਭਾਈ ਹੈ, ਉਹ ਵਧੀਆ ਨਿਭਾਈ ਹੈ।
ਦੇਖੋ, ਕੁਲਵਿੰਦਰ ਸਿੰਘ ਧਿਆਨ 'ਚ ਲਿਆਇਆ, ਜਾ ਕੇ ਉਹ ਪਤਾ ਕਰਨਾ ਸੀ ਵੀ ਇੱਟਾਂ ਕਮੇਟੀ ਆ ਰਹੀਆਂ ਨਹੀਂ ਆ ਰਹੀਆਂ, ਉਹਦੇ ਆਉਣ ਨਾਲ ਅਸੀਂ ਮੌਕੇ 'ਤੇ ਚਲੇ ਗਏ ਕਰਕੇ। ਹੁਣ ਦੇਖੋ, ਪਹਿਲਾਂ ਜੇ ਕੋਈ ਅਸੀਂ ਸਮਝਦੇ ਕੋਈ ਛੋਟੀ ਮੋਟੀ ਸੰਭਾਵਨਾ ਸੀਗੀ ਉਹਦੇ 'ਚ, ਪਰ ਹੁਣ ਜਦੋਂ ਅਸੀਂ ਤਾਂ ਫੀਤਾ ਹੀ ਮਰਾ ਲੈਣਾ ਵੀ ਭਾਈ ਇੰਨਾ ਇੰਨਾ ਏਰੀਆ ਦੇ ਵਿੱਚੋਂ ਇੱਟ ਨਿਕਲੀ ਔਰ ਇੰਨੀ ਇੱਟ ਨਿਕਲੀ ਹੈ, ਉਹਦੇ ਪੈਸੇ ਲੈਸ ਹੋਣਗੇ ਜੀ ਉਹਦੇ ਫਿਰ।
ਹੁਣ ਉਕਤ ਮਾਮਲਾ ਆਪ ਜੀ ਦੇ ਸਾਹਮਣੇ ਹੈ। ਆਪ ਜੀ ਨੇ ਹੀ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ ਕਿ ਇੱਥੇ ਨਗਰ ਕੌਂਸਲ ਸੱਚ ਬੋਲ ਰਹੀ ਹੈ ਜਾਂ ਫਿਰ ਉਕਤ ਵਾਰਡ ਨੰਬਰ 14 ਦਾ ਰਹਿਣ ਵਾਲਾ ਕੁਲਵਿੰਦਰ ਸਿੰਘ ਸੱਚ ਬੋਲ ਰਿਹਾ। ਸਾਰੀ ਗੱਲਬਾਤ ਤੁਹਾਡੇ ਸਾਹਮਣੇ News89 Punjab ਦੇ ਵੱਲੋਂ ਰੱਖੀ ਗਈ ਹੈ ਕਿ ਵਾਕਈ ਹੀ ਉਕਤ ਇੱਟਾਂ ਇੱਥੋਂ ਚੁੱਕ ਕੇ ਖੁਰਦ-ਬੁਰਦ ਹੋ ਰਹੀਆਂ ਨੇ ਜਾਂ ਫਿਰ ਉਕਤ ਮਾਮਲੇ ਦੀ ਸ਼ਿਕਾਇਤ ਤੋਂ ਬਾਅਦ ਹੀ ਇਹ ਸਾਰਾ ਮਾਮਲਾ ਸਰਕਾਰੀ ਕਾਗਜ਼ਾਂ ਦੇ ਵਿੱਚ ਲਿਆਂਦਾ ਗਿਆ ਜਾਂ ਫਿਰ ਵਾਕਈ ਹੀ ਠੇਕੇਦਾਰ ਤੋਂ ਇਹ ਰਿਕਵਰੀ ਕੀਤੀ ਜਾਣੀ ਸੀ। ਇਹ ਸਾਰਾ ਮਾਮਲਾ ਤੁਸੀਂ ਸੁਣ ਕੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।